ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੁੱਚੀਆਂ ਸੰਗਤਾਂ ਨੂੰ ਮੈਂ ਇਹ ਅਪੀਲ ਕਰਦਾ ਕਿ ਕੱਲ੍ਹ ਅਠਾਰਾਂ ਮਾਰਚ ਨੂੰ ਤਕਰੀਬਨ ਦਸ ਵਜੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼ੁਰੂ ਹੋਣ ਜਾ ਰਹੀ ਆ ਅਤੇ ਭਰਤੀ ਦਰਬਾਰ ਸਾਹਿਬ ਦੇ ਬਾਹਰ ਜਿਹੜਾ ਗਲਿਆਰਾ ਹੈਗਾ ਉੱਥੋਂ ਇਹ ਸ਼ੁਰੂ ਕੀਤੀ ਜਾਣੀ ਆ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹਤੇ ਵੱਧ ਚੜ੍ਹ ਕੇ ਹਿੱਸਾ ਲਓ, ਕਿਉਂਕਿ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਵੱਲੋਂ ਜੋ ਹੁਕਮਨਾਮਾ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਕਮੇਟੀ ਬਣਾਈ ਗਈ ਸੀ ਅਤੇ ਉਸ ਕਮੇਟੀ ਵੱਲੋਂ ਜਥੇਦਾਰ ਸਾਹਿਬਾਨ ਦੇ ਆਦੇਸ਼ ਦੇ ਮੁਤਾਬਕ ਹੀ ਇਹ ਭਰਤੀ ਸ਼ੁਰੂ ਕੀਤੀ ਜਾ ਰਹੀ ਹੈ। ਸੋ ਸਾਰੇ ਤੁਸੀਂ ਵੱਧ ਚੜ੍ਹ ਕੇ ਇਸ ਭਰਤੀ ਦੇ ਵਿੱਚ ਤੁਸੀਂ ਸ਼ਾਮਲ ਹੋਵੋ ਅਤੇ ਉਹਦੇ ਨਾਲ ਹੀ ਇੱਕ ਨੰਬਰ ਜਾਰੀ ਕਰ ਰਹੇ ਹਾਂ ਅਸੀਂ, ਇਹਤੇ ਤੁਸੀਂ ਮਿਸ ਕਾਲ ਮਾਰੋਗੇ ਤਾਂ ਆਪਣੇ ਆਪ ਸਾਡੇ ਦਫ਼ਤਰ ਵੱਲੋਂ ਤੁਹਾਨੂੰ ਸੰਪਰਕ ਕੀਤਾ ਜਾਊਗਾ। ਇਹ ਨੰਬਰ ਹੈਗਾ ਜ਼ੀਰੋ ਇੱਕ ਸੌ ਬਹੱਤਰ ਪੰਜ ਸੌ ਵੀਹ ਸਤਾਰਾਂ ਜ਼ੀਰੋ ਚਾਰ। ਮੈਂ ਦੁਬਾਰਾ ਫਿਰ ਬੋਲਦਾ ਨੰਬਰ ਜ਼ੀਰੋ ਇੱਕ ਸੌ ਬਹੱਤਰ ਪੰਜ ਸੌ ਵੀਹ ਸਤਾਰਾਂ ਜ਼ੀਰੋ ਚਾਰ, ਕਿਉਂਕਿ ਜੇ ਤੁਸੀਂ ਇਸ ਨੰਬਰ ਤੇ ਮਿਸਡ ਕਾਲ ਮਾਰੋਗੇ ਤਾਂ ਆਪਣੇ ਆਪ ਸਾਡੇ ਦਫ਼ਤਰ ਵੱਲੋਂ ਤੁਹਾਡੇ ਨਾਲ ਸੰਪਰਕ ਕੀਤਾ ਜਾਊਗਾ। ਤੁਹਾਡਾ ਨੰਬਰ, ਅੱਗੇ ਐਡਰੈਸ ਸਾਰਾ ਨੋਟ ਕਰਕੇ, ਚਾਹੇ ਤੁਸੀਂ ਮੈਂਬਰ ਬਣਨਾ ਚਾਹੁੰਦੇ ਹੋ, ਚਾਹੇ ਕੋਈ ਕਾਪੀ ਲੈਣਾ ਚਾਹੁੰਦੇ ਹੋ, ਤਾਂ ਉਹ ਸਾਰੇ ਤੁਹਾਨੂੰ ਇਸ ਭਰਤੀ ਦੇ ਲਈ ਜੋ ਵੀ ਤੁਹਾਨੂੰ ਮਦਦ ਚਾਹੀਦੀ ਹੈ ਉਹ ਮਿਲੂਗੀ। ਸੋ ਸਾਰੇ ਤੁਸੀਂ ਸਹਿਯੋਗ ਦਿਓ, ਖਾਸ ਤੌਰ ਤੇ ਵਿਦੇਸ਼ਾਂ ਦੇ ਵਿੱਚ ਬੈਠੇ ਵੀ ਸਾਡੇ ਭੈਣ ਭਰਾ ਨੇ ਜਿਹੜੇ ਸਾਡੇ ਸਾਡੇ ਬਜ਼ੁਰਗ, ਸਾਡੀਆਂ ਮਾਵਾਂ, ਭੈਣਾਂ, ਸਾਰਿਆਂ ਨੂੰ ਬੇਨਤੀ ਕਰਦਾ ਮੈਂ ਕਿ ਤੁਸੀਂ ਵੱਧ ਚੜ੍ਹ ਕੇ ਇਸ ਭਰਤੀ ਪ੍ਰਕਿਰਿਆ ਦੇ ਵਿੱਚ, ਇਸ ਭਰਤੀ ਮੁਹਿੰਮ ਦੇ ਵਿੱਚ ਹਿੱਸਾ ਲੈ ਕੇ ਇਹਦੇ ਮੈਂਬਰ ਬਣੋ, ਤਾਂ ਜੋ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਆਉਣ ਵਾਲੇ ਸਮੇਂ 'ਚ ਮਜ਼ਬੂਤ ਕਰ ਸਕੀਏ ਤੇ ਸਹੀ ਸਿਧਾਂਤਾਂ ਤੇ ਇਸ ਪਾਰਟੀ ਨੂੰ ਚਲਾ ਸਕੀਏ। ਸਾਰਿਆਂ ਦੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੁੱਚੀਆਂ ਸੰਗਤਾਂ ਨੂੰ ਮੈਂ ਇਹ ਅਪੀਲ ਕਰਦਾ ਕਿ ਕੱਲ੍ਹ ਅਠਾਰਾਂ ਮਾਰਚ ਨੂੰ ਤਕਰੀਬਨ ਦਸ ਵਜੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼ੁਰੂ ਹੋਣ ਜਾ ਰਹੀ ਆ ਅਤੇ ਭਰਤੀ ਦਰਬਾਰ ਸਾਹਿਬ ਦੇ ਬਾਹਰ ਜਿਹੜਾ ਗਲਿਆਰਾ ਹੈਗਾ ਉੱਥੋਂ ਇਹ ਸ਼ੁਰੂ ਕੀਤੀ ਜਾਣੀ ਆ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹਤੇ ਵੱਧ ਚੜ੍ਹ ਕੇ ਹਿੱਸਾ ਲਓ, ਕਿਉਂਕਿ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਵੱਲੋਂ ਜੋ ਹੁਕਮਨਾਮਾ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਕਮੇਟੀ ਬਣਾਈ ਗਈ ਸੀ ਅਤੇ ਉਸ ਕਮੇਟੀ ਵੱਲੋਂ ਜਥੇਦਾਰ ਸਾਹਿਬਾਨ ਦੇ ਆਦੇਸ਼ ਦੇ ਮੁਤਾਬਕ ਹੀ ਇਹ ਭਰਤੀ ਸ਼ੁਰੂ ਕੀਤੀ ਜਾ ਰਹੀ ਹੈ। ਸੋ ਸਾਰੇ ਤੁਸੀਂ ਵੱਧ ਚੜ੍ਹ ਕੇ ਇਸ ਭਰਤੀ ਦੇ ਵਿੱਚ ਤੁਸੀਂ ਸ਼ਾਮਲ ਹੋਵੋ ਅਤੇ ਉਹਦੇ ਨਾਲ ਹੀ ਇੱਕ ਨੰਬਰ ਜਾਰੀ ਕਰ ਰਹੇ ਹਾਂ ਅਸੀਂ, ਇਹਤੇ ਤੁਸੀਂ ਮਿਸ ਕਾਲ ਮਾਰੋਗੇ ਤਾਂ ਆਪਣੇ ਆਪ ਸਾਡੇ ਦਫ਼ਤਰ ਵੱਲੋਂ ਤੁਹਾਨੂੰ ਸੰਪਰਕ ਕੀਤਾ ਜਾਊਗਾ। ਇਹ ਨੰਬਰ ਹੈਗਾ ਜ਼ੀਰੋ ਇੱਕ ਸੌ ਬਹੱਤਰ ਪੰਜ ਸੌ ਵੀਹ ਸਤਾਰਾਂ ਜ਼ੀਰੋ ਚਾਰ। ਮੈਂ ਦੁਬਾਰਾ ਫਿਰ ਬੋਲਦਾ ਨੰਬਰ ਜ਼ੀਰੋ ਇੱਕ ਸੌ ਬਹੱਤਰ ਪੰਜ ਸੌ ਵੀਹ ਸਤਾਰਾਂ ਜ਼ੀਰੋ ਚਾਰ, ਕਿਉਂਕਿ ਜੇ ਤੁਸੀਂ ਇਸ ਨੰਬਰ ਤੇ ਮਿਸਡ ਕਾਲ ਮਾਰੋਗੇ ਤਾਂ ਆਪਣੇ ਆਪ ਸਾਡੇ ਦਫ਼ਤਰ ਵੱਲੋਂ ਤੁਹਾਡੇ ਨਾਲ ਸੰਪਰਕ ਕੀਤਾ ਜਾਊਗਾ। ਤੁਹਾਡਾ ਨੰਬਰ, ਅੱਗੇ ਐਡਰੈਸ ਸਾਰਾ ਨੋਟ ਕਰਕੇ, ਚਾਹੇ ਤੁਸੀਂ ਮੈਂਬਰ ਬਣਨਾ ਚਾਹੁੰਦੇ ਹੋ, ਚਾਹੇ ਕੋਈ ਕਾਪੀ ਲੈਣਾ ਚਾਹੁੰਦੇ ਹੋ, ਤਾਂ ਉਹ ਸਾਰੇ ਤੁਹਾਨੂੰ ਇਸ ਭਰਤੀ ਦੇ ਲਈ ਜੋ ਵੀ ਤੁਹਾਨੂੰ ਮਦਦ ਚਾਹੀਦੀ ਹੈ ਉਹ ਮਿਲੂਗੀ। ਸੋ ਸਾਰੇ ਤੁਸੀਂ ਸਹਿਯੋਗ ਦਿਓ। ਖਾਸ ਤੌਰ ਤੇ ਵਿਦੇਸ਼ਾਂ ਦੇ ਵਿੱਚ ਬੈਠੇ ਵੀ ਸਾਡੇ ਭੈਣ ਭਰਾ ਨੇ ਜਿਹੜੇ ਸਾਡੇ ਸਾਡੇ ਬਜ਼ੁਰਗ, ਸਾਡੀਆਂ ਮਾਵਾਂ, ਭੈਣਾਂ, ਸਾਰਿਆਂ ਨੂੰ ਬੇਨਤੀ ਕਰਦਾ ਮੈਂ ਕਿ ਤੁਸੀਂ ਵੱਧ ਚੜ੍ਹ ਕੇ ਇਸ ਭਰਤੀ ਪ੍ਰਕਿਰਿਆ ਦੇ ਵਿੱਚ, ਇਸ ਭਰਤੀ ਮੁਹਿੰਮ ਦੇ ਵਿੱਚ ਹਿੱਸਾ ਲੈ ਕੇ ਇਹਦੇ ਮੈਂਬਰ ਬਣੋ, ਤਾਂ ਜੋ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਆਉਣ ਵਾਲੇ ਸਮੇਂ 'ਚ ਮਜ਼ਬੂਤ ਕਰ ਸਕੀਏ ਤੇ ਸਹੀ ਸਿਧਾਂਤਾਂ ਤੇ ਇਸ ਪਾਰਟੀ ਨੂੰ ਚਲਾ ਸਕੀਏ। ਸਾਰਿਆਂ ਦੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।